ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਦਾ ਕਰੋ ਸਿਆਪਾ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਆਵਾਜ਼ ਨਹੀਂ ਆਈ, ਆਵਾਜ਼ ਨਹੀਂ ਆਈ, ਓ ਹਾਏ ਹਾਏ, ਓ ਹਾਏ ਹਾਏ। ਪੰਜਾਬ ਸਰਕਾਰ ਦਾ ਕਰੋ ਸਿਆਪਾ, ਪੰਜਾਬ ਸਰਕਾਰ ਮੁਰਦਾਬਾਦ। ਇੱਕੀ
ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜੋ ਇਹ ਮਜ਼ਦੂਰ ਕਰਮਚਾਰੀਆਂ ਦੀਆਂ ਮੰਗਾਂ ਨੇ ਜੀ, ਅੱਜ ਤੁਹਾਨੂੰ ਮੰਗ ਪੱਤਰ ਦਿੱਤਾ, ਇਹ ਕੀ ਵਿਸ਼ਾ ਜੀ ਇਹਨਾਂ ਦਾ?
ਇਹ ਜੀ ਸਰਕਾਰ ਲੈਵਲ 'ਤੇ ਪੈਸਕੋ ਦੇ ਵਿੱਚ ਸੁਪਰਵਾਈਜ਼ਰਾਂ ਦੀ ਨਿਯੁਕਤੀ ਕੀਤੀ ਗਈ ਹੈ। ਇਹ ਜਿਹੜੇ ਆਪਣੇ ਸਫਾਈ ਕਰਮਚਾਰੀ ਨੇ, ਇਹ ਚਾਹੁੰਦੇ ਨੇ ਵੀ ਇਹ ਨਿਯੁਕਤੀ ਹੈ ਜਿਹੜੀ ਰੱਦ ਕੀਤੀ ਜਾਵੇ, ਅਤੇ ਅਸੀਂ ਇਹਨਾਂ ਦਾ ਮੰਗ ਪੱਤਰ ਲੈ ਲਿਆ ਅਤੇ ਉਹ ਬਣਦੀ ਕਾਰਵਾਈ ਲਈ ਸਰਕਾਰ ਨੂੰ ਭੇਜ ਦਿੱਤਾ ਜਾਊਗਾ ਜੀ।
ਠੀਕ ਹੈ। ਇਹ ਪ੍ਰਾਈਵੇਟ ਪੈਸਕੋ ਕੰਪਨੀ ਹੈ ਜਿਹੜੀ ਉਹ ਇਹਨਾਂ ਦੇ ਉੱਪਰ ਲਾਈ ਜਾ ਰਹੀ ਹੈ?
ਦੇਖੋ, ਮੈਨੂੰ ਕੰਪਨੀ ਦਾ ਤਾਂ ਨਹੀਂ ਪਤਾ ਵੀ ਪੈਸਕੋ ਹੈ ਜਾਂ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ। ਇਹ ਇੱਕ ਬੰਦਾ ਭੇਜਿਆ ਗਿਆ ਜੀ, ਉਹਦੇ ਬਾਰੇ ਇਹਨਾਂ ਦਾ ਵਿਰੋਧ ਹੈ ਜੀ।
ਠੀਕ ਹੈ ਜੀ।
ਹਾਂਜੀ, ਮੈਂ ਤੁਹਾਨੂੰ ਉਹਦੇ ਵਾਸਤੇ ਵੀ ਦੱਸਦਾ ਹਾਂ। ਅਤੇ ਮੈਂ ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲੇ ਭਾਈਚਾਰੇ ਦਾ ਜਿੰਨਾ ਵੀ ਸੋਨੀ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਹਾਡੇ ਮਾਧਿਅਮ ਦੇ ਰਾਹੀਂ ਜਿੰਨੀਆਂ ਵੀ ਅਸੀਂ ਪਹਿਲਾਂ ਵੀ ਆਪਣੀਆਂ ਮੰਗਾਂ ਜਾਂ ਅਸੀਂ ਕੋਈ ਵੀਡੀਓ ਤੁਹਾਡੇ ਰਾਹੀਂ ਅਸੀਂ ਪੰਜਾਬ ਦੇ ਵਿੱਚ ਭੇਜਦੇ ਹਾਂ, ਪੰਜਾਬ ਸਰਕਾਰ ਤੱਕ ਪੂਰੇ ਪੰਜਾਬ ਦੇ ਵਿੱਚ ਉਹ ਪਹੁੰਚਦੀਆਂ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਅਤੇ ਅੱਜ ਦਾ ਜਿਹੜਾ ਸਾਡਾ ਰੋਸ ਮੁਜ਼ਾਹਰਾ ਸੀਗਾ, ਤੁਸੀਂ ਇਸ ਗੱਲ ਤੋਂ ਜਾਣੂ ਹੋ, ਪਹਿਲਾਂ ਵੀ ਇੱਕ ਪੈਸਕੋ ਕੰਪਨੀ ਦੇ ਥਰੂ ਜਿਹੜੀ ਛੇ ਤਰੀਕ ਨੂੰ ਅ, ਪੈਸਕੋ ਕੰਪਨੀ ਦਾ ਇੱਕ ਲੈਟਰ ਲਾਗੂ ਹੋਇਆ ਸੀ, ਜਿਹਦੇ ਪੱਧਰ ਤੇ ਇੱਕ ਜਿਹੜੇ ਰਿਟਾਇਰ ਫੌਜੀ ਨੇ, ਰਿਟਾਇਰ ਫੌਜੀਆਂ ਨੂੰ ਸ- ਸਫਾਈ ਕਰਮਚਾਰੀਆਂ ਦੇ ਵਿੱਚ ਉੱਪਰ ਸੁਪਰਵਾਈਜ਼ਰ ਦੇ ਤੌਰ ਤੇ ਲਾਇਆ ਜਾਣਾ ਸੀ।
ਹਾਂਜੀ,
ਅਸੀਂ ਇਸ ਦਾ ਵਿਰੋਧ ਕੀਤਾ ਤਾਂ ਪੂਰੇ ਪੰਜਾਬ ਨੇ ਅੱਜ ਉੱਨੀ ਤਰੀਕ ਦਾ ਪੰਜਾਬ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਵੱਲੋਂ ਸੱਦਾ ਦਿੱਤਾ ਹੋਇਆ ਸੀ ਪੂਰੇ ਪੰਜਾਬ ਦੇ ਵਿੱਚ ਕਿ ਇਸ ਚੀਜ਼ ਦਾ ਵਿਰੋਧ ਕਰਨ ਲਈ ਪੂਰੇ ਪੰਜਾਬ 'ਚ ਕੰਮ ਛੋੜ ਹੜਤਾਲ ਉੱਨੀ ਤਰੀਕ ਦੀ ਕੀਤੀ ਜਾਣੀ ਆ। ਇਹ ਜਿਹੜੀ ਹੜਤਾਲ ਆ, ਉਹ ਸਾਡੀ ਅਣਮਿੱਥੇ ਸਮੇਂ ਦੀ ਹੈ ਜੀ, ਵੀ ਜਦੋਂ ਤੱਕ ਇਹ ਸਰਕਾਰ ਦਾ ਜਿਹੜਾ ਲੈਟਰ ਆ ਪੈਸਕੋ ਕੰਪਨੀ ਦਾ, ਜਿਹੜਾ ਉਹਨਾਂ ਨੇ ਕੀਤਾ ਆ, ਸਾਡੇ ਸਫਾਈ ਕਰਮਚਾਰੀਆਂ ਦੇ ਉੱਪਰ ਸੁਪਰਵਾਈਜ਼ਰ ਲਾਇਆ ਗਿਆ। ਜੇਕਰ ਸਰਕਾਰ ਨੇ ਕੋਈ ਲੈਟਰ ਜਾਰੀ ਕਰਨਾ ਸੀ ਤਾਂ ਸਾਡੇ ਪੜ੍ਹੇ ਲਿਖੇ ਜਿੰਨੇ ਵੀ ਸਾਡੇ ਵਾਲਮੀਕੀ ਸਮਾਜ ਦੇ ਸਾਡੇ ਸਫਾਈ ਸੇਵਕਾਂ ਦੇ ਪੜ੍ਹੇ ਲਿਖੇ ਮੁਲਾਜ਼ਮ ਨੇ ਜਿਹੜੇ, ਉਹਨਾਂ ਦੇ ਉੱਪਰ ਲਾਗੂ ਕਰਦੇ ਵੀ ਇਹਨਾਂ ਲਈ ਇੱਕ ਭੇਜਿਆ ਜਾਂਦਾ ਲੈਟਰ ਵੀ ਇਹਨਾਂ ਦੀ ਨਿਯੁਕਤੀਆਂ ਨੇ ਜਿਹੜੀਆਂ ਸੁਪਰਵਾਈਜ਼ਰ ਦੇ ਤੌਰ ਤੇ ਕੀਤੀਆਂ ਜਾਣ। ਪਰ ਇਹਨਾਂ ਨੇ ਕੀ ਕੀਤਾ? ਇਹਨਾਂ ਦੀ ਤਾਂ ਨਿਯੁਕਤੀ ਕੀਤੀ ਨਹੀਂ, ਇੱਕ ਅਦਰ ਇੱਕ ਜਿਹੜੇ ਫੌਜੀ ਨੇ, ਫੌਜੀਆਂ ਨੂੰ ਜਿਹੜੇ ਪੈਨਸ਼ਨ ਵੀ ਆਪਣੀ ਲੈ ਰਹੇ ਨੇ, ਜਿਨ੍ਹਾਂ ਕੋਲ ਇਨਕਮ ਦਾ ਸੋਰਸ ਹੈ, ਉਹਨਾਂ ਨੂੰ ਸਾਡੇ ਮੁਲਾਜ਼ਮ ਦਸ ਹਜ਼ਾਰ ਤੇ ਇੱਕ ਤਨਖਾਹ ਤੇ ਕੰਮ ਕਰ ਰਹੇ ਨੇ, ਉਹਨਾਂ ਕੋਲ ਪਰਿਵਾਰ ਪਾਲਣ ਲਈ ਕੋਈ ਇਨਕਮ ਦਾ ਹੋਰ ਇਸ ਤੋਂ ਇਲਾਵਾ ਕੋਈ ਸੋਰਸ ਨਹੀਂ ਹੈਗਾ। ਜੇ ਉਹਨਾਂ ਨੂੰ ਤਰੱਕੀ ਦਿੰਦੇ ਤਾਂ ਉਹਨਾਂ ਦੀ ਤਨਖਾਹ ਦੇ ਵਿੱਚ ਵੀ ਵਾਧਾ ਹੁੰਦਾ, ਤਾਂ ਉਹਨਾਂ ਦਾ ਸ- ਸਮਾਜ ਦੇ ਵਿੱਚ ਵੀ ਚਲੋ ਨਾਮ ਹੁੰਦਾ ਵੀ ਉਹਨਾਂ ਨੂੰ ਤਰੱਕੀ ਮਿਲੀ ਆ। ਪਰ ਸਾਡੇ ਸਮਾਜ ਵੱਲ, ਵਾਲਮੀਕੀ ਭਾਈਚਾਰੇ ਵੱਲ ਪੰਜਾਬ ਸਰਕਾਰ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਧਿਆਨ ਨਹੀਂ ਹੈ। ਕੋਈ ਇਹ ਵਾਲਮੀਕੀ ਸਮਾਜ ਹੈ ਜਿਹੜਾ ਦਲਿਤ ਭਾਈਚਾਰੇ ਨੂੰ ਇਹ ਦੱਬ ਕੇ ਰੱਖਣਾ ਚਾਹੁੰਦੇ ਨੇ। ਇਹਨਾਂ ਦਾ ਬਿਲਕੁਲ ਵੀ ਧਿਆਨ ਨਹੀਂ ਵੀ ਇਹ ਵਾਲਮੀਕੀ ਭਾਈਚਾਰਾ ਜਿਹੜਾ ਅੱਗੇ ਵਧੇ। ਤਾਂ ਇਹਨਾਂ ਨੇ ਜਿਹੜੀਆਂ ਨਿਯੁਕਤੀਆਂ ਨੇ ਜਿਹੜੀਆਂ ਫੌਜੀਆਂ ਦੇ ਕੀਤੀਆਂ ਨੇ ਬਿਨਾਂ ਸਾਡੇ ਭਾਈਚਾਰੇ ਨੂੰ, ਸਾਡਾ ਕੱਚਾ ਮੁਲਾਜ਼ਮ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਕੱਚਾ, ਉਹ ਹੁਣ ਤੱਕ ਪੱਕਾ ਨਹੀਂ ਹੋਇਆ। ਠੇਕੇਦਾਰੀ ਪ੍ਰਥਾ ਅਸੀਂ ਬੰਦ ਕਰਾ ਰਹੇ ਹਾਂ, ਇਹਨਾਂ ਨੇ ਠੇਕੇਦਾਰੀ ਪ੍ਰਥਾ ਤੇ ਇੱਕ ਨਵੇਂ ਫੌਜੀਆਂ ਨੂੰ ਤੈਨਾਤੀ ਦਿੱਤੀ।
ਹਾਂਜੀ, ਜਿਵੇਂ ਆਪਾਂ ਗੱਲ ਕਰਦੇ ਹਾਂ, ਜਿਵੇਂ ਜਿਹੜੀ ਵੀ ਸਰਕਾਰ ਮਰਜ਼ੀ ਆਉਂਦੀ ਹੈ ਅਤੇ ਉਹ ਪੀੜ੍ਹੀ ਦਰ ਪੀੜ੍ਹੀ ਹੈ ਜਿਹੜੀ ਠੇਕੇਦਾਰੀ ਹੈ, ਨਿੱਜੀਕਰਨ ਦੀ ਜਿਹੜੀ ਵਿਵਸਥਾ ਉਹਨੂੰ ਉਹ ਲਾਗੂ ਕਰਕੇ ਰੱਖਦੀ ਹੈ। ਜੇ ਤੁਸੀਂ ਕਿਸੇ ਨੇ ਭੇਜਣਾ ਹੀ ਆ ਕੋਈ ਫੌਜੀ ਨੂੰ, ਜਿਹਨੂੰ ਮਰਜ਼ੀ ਤੁਸੀਂ ਲਾਉਣਾ, ਤਾਂ ਫੋਰਥ ਕਲਾਸ 'ਚ ਇਹਨਾਂ ਦੇ ਸਫਾਈ 'ਚ ਲਾਓ। ਜਿਹੜੇ ਇਹਨਾਂ ਨੇ ਪੱਚੀ ਪੱਚੀ ਤੀਹ ਤੀਹ ਸਾਲ ਲਾਏ ਨੇ, ਗਾਲੇ ਨੇਗੇ, ਉਹਨਾਂ ਦਾ ਇਹਨਾਂ ਨੂੰ ਬਣਦਾ ਮਾਨ ਸਨਮਾਨ ਦੇਣਾ ਚਾਹੀਦਾ ਹੈਗਾ, ਕਿਉਂਕਿ ਇੰਨਾ ਲੰਮਾ ਸਮਾਂ ਜਿਹੜਾ ਸਾਰੇ ਜਿਹੜੇ ਸਾਰੇ ਸ਼ਹਿਰ ਦੀ ਜਿਹੜੀ ਆਪਾਂ ਇੱਕ ਸਫਾਈ ਦਾ ਜਿਹੜਾ ਇੱਕ ਅਹਿਮ ਯੋਗਦਾਨ ਆ। ਜੇ ਸਵੱਛ ਭਾਰਤ ਦੇ ਵਿੱਚ ਜੇ ਤੁਸੀਂ ਜਿੰਨੇ ਮਰਜ਼ੀ ਬ੍ਰੈਂਡ ਅੰਬੈਸਡਰ ਬਣਾਈ ਜਾਣ, ਤੁਸੀਂ ਸਚਿਨ ਤੇਂਦੁਲਕਰ ਨੂੰ ਬ੍ਰੈਂਡ ਅੰਬੈਸਡਰ ਬਣਾਇਆ ਤੀ ਇਸ ਸਫਾਈ ਅਭਿਆਨ ਦਾ, ਕਿਉਂਕਿ ਅਸਲੀ ਜਿਹੜੇ ਗਰਾਊਂਡ ਲੈਵਲ 'ਤੇ ਬ੍ਰੈਂਡ ਅੰਬੈਸਡਰ ਨੇ ਇਹ ਨੇਗੇ। ਜਿੰਨੀ ਸਫਾਈ ਕਰਦੇ ਨੇ ਸ਼ਹਿਰ ਦੀ, ਹਰ ਇੱਕ ਦੀ ਡੋਰ ਟੂ ਡੋਰ ਜਿੰਨੀ ਇਹ ਕਰਦੇ ਨੇ, ਇਹਨਾਂ ਦਾ ਫਰਜ਼ ਆ, ਕਿਉਂਕਿ ਇਹਨਾਂ ਤੋਂ ਬਿਨਾਂ ਅਸੀਂ ਚੰਗੇ ਸਮਾਜ ਦੀ ਸਫਾਈ ਦੀ ਸਿਰਜਣਾ ਨਹੀਂ ਕਰ ਸਕਦੇ। ਸਰਕਾਰ ਦੇ ਅੱਗੇ ਇਹ ਮੰਗਾਂ ਸੀਆਂ ਕਿ ਇਹਨਾਂ ਦੀਆਂ ਮੰਗਾਂ ਨੂੰ ਸਰਕਾਰ ਅਮਲੀ ਜਾਮਾ ਰੂਪ ਦੇ ਵਿੱਚ ਪਹਿਨਾਵੇ, ਨਹੀਂ ਫਿਰ ਅਣਮਿੰਨੇ ਅਣਮਿੱਥੇ ਤ ਸਮੇਂ ਤੱਕ ਜਿਹੜਾ ਇਹਨਾਂ ਦਾ ਧਰਨਾ ਗਾ ਉਹ ਜਾ ਜਾਰੀ ਰਹੂਗਾ। ਕਿਉਂ
ਹਾਂਜੀ।
ਤੇ ਇੱਕ ਮੈਂ ਬੇਨਤੀ ਹੋਰ ਤੁਹਾਡੇ ਮਾਧਿਅਮ ਰਾਹੀਂ ਕਰਨਾ ਚਾਹੁੰਦਾ, ਪੂਰੇ ਪੰਜਾਬ ਦੇ ਵਿੱਚ ਜਿੰਨਾ ਸਾਡਾ ਸਫਾਈ ਕਰਮਚਾਰੀ ਮੁਲਾਜ਼ਮ ਭਾਈਚਾਰਾ ਆ, ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੀਆਂ ਵੀ ਮੁਲਾਜ਼ਮ ਜਥੇਬੰਦੀਆਂ ਜਿੰਨੀਆਂ ਵੀ ਵਾਲਮੀਕੀ ਸਮਾਜ ਦੇ ਨਾਲ ਲਿੰਕ ਰੱਖਦੀਆਂ ਨੇ, ਮੈਂ ਉਹ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਦਾ ਕਿ ਆਪਾਂ ਇੱਕ ਜਿਹੜਾ ਪਲੇਟਫਾਰਮ ਆ, ਇੱਕ ਪਲੇਟਫਾਰਮ ਤੇ ਆ ਕੇ ਆਪਣੀ ਆਪਣੀ ਪ੍ਰਧਾਨਗੀਆਂ ਲੇਬਲਾਂ ਨੂੰ ਛੱਡ ਕੇ ਇੱਕ ਵਾਲਮੀਕੀ ਸਮਾਜ ਦੇ ਇੱਕ ਦਲਿਤ ਭਾਈਚਾਰੇ ਦੇ ਨੁਮਾਇੰਦੇ ਬਣ ਕੇ ਆਪਾਂ ਇਸ ਲੜਾਈ ਨੂੰ ਜਿਹੜਾ ਇੱਕ ਮੰਚ ਤੇ ਆ ਕੇ ਲੜੀਏ, ਤਾਂ ਜੋ ਇਸ ਲੜਾਈ ਨੂੰ ਆਪਾਂ ਵਧੀਆ ਰੂਪ ਦੇ ਸਕੀਏ ਔਰ ਜਿੱਤ ਸਕੀਏ।
ਹਾਂਜੀ, ਸਰਕਾਰ ਨੂੰ ਇਹਨਾਂ ਦੇ ਜ਼ਰੂਰ ਰੂਪ ਦੇ ਰੂਪ ਰੇਖਾ ਦੇ ਵਿੱਚ ਧਿਆਨ ਦੇਣਾ ਚਾਹੀਦਾ। ਜਿਹੜਾ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਕੰਮ ਕਰਦੇ ਨੂੰ, ਹਰੇਕ ਸਰਕਾਰ ਬਣਦੀ ਹੈ ਅਤੇ ਜ਼ਰੂਰ ਇਹਨਾਂ ਨਾਲ ਵਾਅਦੇ ਕਰਕੇ ਆ, ਕਿਉਂਕਿ ਵਾਅਦੇ ਉਹ ਉੱਦਾਂ ਦੇ ਹੀ ਵਾਅਦੇ ਰਹਿ ਜਾਂਦੇ ਨੇ। ਜਿਵੇਂ ਪਿਛਲੀ ਵਾਰ ਕੈਪਟਨ ਅਮਰਿੰਦਰ ਸਾਹਿਬ ਬਣੇ ਅਤੇ ਉਹਨਾਂ ਨੇ ਕਿਹਾ ਸੀ ਅਸੀਂ ਠੇਕੇਦਾਰੀ ਪ੍ਰਥਾ ਖਤਮ ਕਰਾਂਗੇ, ਪਰ ਜਿਹੜੀ ਹੈ ਸਰਕਾਰ ਹਰੇਕ ਨਿੱਜੀਕਰਨ ਦਾ ਸਰਕਾਰ ਆਪਦੇ ਲਿਆ ਕੇ ਉੱਤੇ ਵਿਚੋਲੇ ਬਿਠਾ ਦਿੰਦੀ ਹੈ ਅਤੇ ਜਿਹੜੇ ਕੰਮਕਾਰ ਵਾਲੇ ਨੇ ਉਹਨਾਂ ਦਾ ਵਿਚਾਰਿਆਂ ਦਾ ਉੱਦਾਂ ਹੀ ਸ਼ੋਸ਼ਣ ਹੋ ਰਿਹਾ। ਅਤੇ ਸਰਕਾਰ ਬਣਦੀ ਹੈ ਜਿਹੜੀ ਇਹਨਾਂ 'ਤੇ ਇੰਪਲੀਮੈਂਟ ਇਹਨਾਂ ਨੂੰ ਕਰੇ ਇਹਨਾਂ ਦੀਆਂ ਤਰੱਕੀਆਂ। ਅਤੇ ਮੈਂ ਸੋਨੀ ਸਿੰਘ, Desh Duniya ਚੈਨਲ, ਨਾਭਾ।